ਇਹਦੀ ਕੋਠੀ ਦੀ ਲੰਬਾਈ ਭਾਈ 36 ਬਾਈ 50 ਦਾ ਏਰੀਆ ਹੈਗਾ।
ਏਰੀਆ ਬਾਈ ਕਿੰਨਾ ਕੁ ਬਣਦਾ ਲਗਭਗ ਥੱਲੇ ਵਾਲਾ?
ਏਰੀਆ ਤਕਰੀਬਨ ਬਾਈ 1900 ਫੁੱਟ ਥੱਲੇ ਬਣਦਾ ਤੇ 15 ਤੋਂ 1550 ਫੁੱਟ ਉੱਪਰ ਬਣਦਾ ਜੀ।
ਕਹਿਣ ਦਾ ਮਤਲਬ ਪੂਰੀ ਹੈਵੀ ਲੁੱਕ ਦੀ 3500 ਸਕੁਅਰ ਫੁੱਟ ਦੀ ਕੋਠੀ ਹੈ।
ਫੁੱਲ 35।
ਸਾਰੇ ਵਾਸ਼ਰੂਮਾਂ ਦੇ ਵਿੱਚ ਬਾਈ ਉਹਨਾਂ ਨੇ ਨਾ ਜਿਹੜਾ ਟਾਇਲ ਦੀ ਸਿਲੈਕਸ਼ਨ ਹੈਗੀ, ਸਾਰਿਆਂ 'ਚ ਲਾਈਟ ਰੱਖੀ ਹੈ ਤੇ ਚਾਰੇ ਵਾਸ਼ਰੂਮ ਤੁਸੀਂ ਕੋਠੀ ਦੇ ਵਿੱਚ ਦੇਖ ਚੁੱਕੇ। ਪੂਜਾ ਰੂਮ ਦਾ ਕਨਸੈਪਟ ਦੇਖੋ ਬਾਈ, ਬਹੁਤ ਖੁੱਲਾ ਰੱਖਿਆ ਹੈ ਨਾ ਬਾਈ।
ਪੂਜਾ ਰੂਮ ਆਪਾਂ ਨੇ 12 ਬਾਈ 12 ਦਾ ਰੱਖਿਆ ਭਾਜੀ।
ਠੀਕ ਹੈ ਬਾਈ, ਆਵੇ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਦੀ ਕੋਠੀ ਹੈ।
ਫਲੋਰ ਟਾਇਲ ਦਾ ਦੇਖੀਏ ਤਾਂ ਫਲੋਰ ਟਾਇਲ ਆਪਾਂ ਨੇ ਗੋਰਾ ਟਾਇਲ ਵਾਲੇ ਤੋਂ ਲਿਆਂਦੀ ਹੈ ਜੀ। ਡਾਊਨ ਸੀਲਿੰਗ ਦੇ ਪੀਓਪੀ ਦਾ ਸਿਸਟਮ ਆਪਣੇ ਕੋਲਾਂ ਤੋਂ ਮਾਨ ਪੇਂਟ ਦੀ ਦੁਕਾਨ ਤੋਂ ਆਇਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਬਹੁਤ ਸ਼ਾਨਦਾਰ ਹਰਿਆਣੇ ਦੇ ਵਿੱਚ ਜੀ, ਜ਼ਿਲ੍ਹਾ ਪੈਂਦਾ ਜੀ ਫਤਿਹਾਬਾਦ ਤੇ ਪਿੰਡ ਕਿਹੜਾ ਤੇ ਬਾਈ ਹੋਰਾਂ ਦਾ ਪਿੰਡ ਕਿਹੜਾ ਉਹ ਵੀ ਜਾਣਾਂਗੇ, ਕੀ ਨਾਮ ਹੈ ਭਰਾ ਹੋਰਾਂ ਦਾ, ਇਹਨਾਂ ਨੇ ਡਿਜ਼ਾਈਨ ਕੀਤੀ ਹੈ ਕੋਠੀ ਇਹ। ਸਤਿ ਸ਼੍ਰੀ ਅਕਾਲ ਵੀਰੇ, ਆਪਾਂ ਕਿਹੜੇ ਪਿੰਡ ਖੜੇ ਆ ਤੇ ਆਪਣਾ ਨਾਮ ਜ਼ਰੂਰ ਦੱਸੋ ਜੀ। ਜਿਵੇਂ ਕਿ ਭਰਾ ਹੋਰਾਂ ਨੇ ਤੁਹਾਨੂੰ ਦੱਸ ਦਈਏ ਵੀ ਇਹਨਾਂ ਨੇ ਡਿਜ਼ਾਈਨ ਕੀਤਾ ਜੀ ਇਹ ਸਾਰਾ ਘਰ, ਤੇ ਬਾਈ ਦੱਸਿਓ ਜਰਾ ਆਪਣਾ ਨਾਮ।
ਮੇਰਾ ਨਾਮ ਭਾਈ ਕੁਲਵਿੰਦਰ ਸਿੰਘ, ਮਾਨ ਆਰਕੀਟੈਕਟ, ਤੇ ਪਿੰਡ ਆਪਾਂ ਖੜੇ ਹਾਂ ਭਾਜੀ ਦਵਾਣਾ, ਅਤੇ ਆਪਣਾ ਹਲਕਾ ਪੈਂਦਾ ਗਾ ਟੋਹਾਣਾ ਜੀ ਤੇ ਜ਼ਿਲ੍ਹਾ ਫਤਿਹਾਬਾਦ ਹੈਗਾ ਜੀ, ਹਰਿਆਣੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਜ਼ਿਲ੍ਹਾ ਫਤਿਹਾਬਾਦ।
ਹਾਂਜੀ
ਠੀਕ ਹੈ ਬਾਈ। ਬਾਈ ਤੇ ਆਪਾਂ ਡਿਜ਼ਾਈਨ ਦੀ ਗੱਲ ਕਰਾਂਗੇ ਸਾਰੇ ਦੀ, ਅੰਦਰ ਤੋਂ ਆਪਾਂ ਦਿਖਾਵਾਂਗੇ ਹਨਾ ਕਿੱਦਾਂ ਦੀ ਕੋਠੀ ਬਣੀ ਹੈ।
ਹਾਂਜੀ, ਠੀਕ ਹੈ ਜੀ।
ਬਾਈ ਇਹਦੇ ਚੌੜਾਈ ਦੀ ਡਿਮੈਂਸ਼ਨ ਦੀ ਗੱਲ ਕਰੀਏ, ਚੌੜਾਈ ਕਿੰਨੀ ਹੈ ਤੇ ਲੰਬਾਈ ਕਿੰਨੀ ਹੈ ਕੋਠੀ ਦੀ?
ਇਹਦੀ ਕੋਠੀ ਦੀ ਲੰਬਾਈ ਭਾਈ 36 ਬਾਈ 50 ਦਾ ਏਰੀਆ ਹੈਗਾ ਤਕਰੀਬਨ। ਇਹ 36 ਚੌੜਾਈ ਆ, 50 ਲੰਬਾਈ ਆ ਜੀ।
36 ਚੌੜਾਈ ਹੈ, ਲੰਬਾਈ 50। ਏਰੀਆ ਬਾਈ ਕਿੰਨਾ ਕੁ ਬਣਦਾ ਲਗਭਗ ਥੱਲੇ ਵਾਲਾ?
ਏਰੀਆ ਤਕਰੀਬਨ ਬਾਈ 1900 ਫੁੱਟ ਥੱਲੇ ਬਣਦਾ ਤੇ 15 ਤੋਂ 1550 ਫੁੱਟ ਉੱਪਰ ਬਣਦਾ ਜੀ।
ਕਹਿਣ ਦਾ ਮਤਲਬ ਪੂਰੀ ਹੈਵੀ ਲੁੱਕ ਦੀ 3500 ਸਕੁਅਰ ਫੁੱਟ ਦੀ ਕੋਠੀ ਹੈ।
ਫੁੱਲ 3500 ਫੁੱਟ ਦੀ ਫੁੱਲ ਹੈਵੀ ਲੁੱਕ ਦੀ ਕੋਠੀ।
ਤੇ ਇਹਦੇ 'ਚ ਬਾਈ ਕੀ ਕੀ ਕੰਮ ਹੋਇਆ ਤੇ ਨਾਲ ਚੱਲ ਕੇ ਦਿਖਾਇਓ ਡਿਜ਼ਾਈਨ, ਕਿੱਥੇ ਆਪਾਂ ਕੀ ਬਣਾਇਆ ਹੋਇਆ, ਰਿਕੁਆਇਰਮੈਂਟ ਹੁੰਦੀ ਜਿਹੜੀ ਆਪਣੇ ਭਰਾਵਾਂ ਦੀ। ਤੇ ਕੋਠੀ ਉੱਚੀ ਬਹੁਤ ਚੱਕ ਕੇ ਪਾਈ ਹੈ ਨਾ ਬਾਈ।
ਹਾਂਜੀ, ਉੱਚੀ ਤਾਂ ਭਾਈ ਫਿਰ ਸੜਕ ਤੋਂ ਲੈਵਲ ਥੋੜ੍ਹਾ ਜਿਹਾ ਲੈਣਾ ਪੈਂਦਾ।
ਹਾਂ, ਇੱਥੇ ਵੀ ਸਟੈਪ ਦਿੱਤੇ ਬਾਈ ਉਹਨਾਂ ਨੇ। ਪੋਰਚ ਵਿੱਚੋਂ ਆਪਾਂ ਐਂਟਰ ਹੋਏ ਹਾਂ, ਬਾਹਰੋਂ ਤੁਸੀਂ ਐਲੀਵੇਸ਼ਨ ਦੇਖਿਆ ਜੀ, ਪਾਵੇ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਦੀ ਕੋਠੀ ਹੈ। ਤੇ ਬਾਈ ਇਹਦੇ 'ਚ ਜੇ ਆਪਾਂ ਕੰਮ ਦੀ ਗੱਲ ਕਰੀਏ, ਅੰਦਰ ਚੱਲਾਂਗੇ ਵੀ ਕੀ ਕੀ ਕੰਮ ਹੋਇਆ ਹੋਇਆ ਇਹਦੇ 'ਚ, ਇੱਥੋਂ ਦੱਸ ਦਿਓ ਸਾਨੂੰ ਕੀ ਕੀ ਕੰਮ ਹੋਇਆ ਹੋਇਆ।
ਹਾਂਜੀ, ਕੰਮ ਦੇ ਵਿੱਚ ਭਾਜੀ ਹੁਣ ਇਹਦੀ ਪੀਓਪੀ, ਫਲੋਰ ਟਾਇਲ ਵਗੈਰਾ ਸਾਰਾ ਕੁਝ ਤਿਆਰ ਆ। ਸਾਗਵਾਨ ਦੀ ਲੱਕੜ ਲਿਆ ਕੇ ਰੱਖ ਰੱਖੀ ਹੈਗੀ ਤੇ ਬਸ ਉਦੋਂ ਬਾਅਦ ਚ ਹੁਣ ਲੱਕੜ ਵਾਲਾ ਮਿਸਤਰੀ ਆਉਣ ਦੀ ਦੇਰੀ ਆ।
ਠੀਕ ਹੈ, ਠੀਕ ਹੈ। ਤੇ ਬਾਈ ਤੁਹਾਡੇ ਅਕੋਰਡਿੰਗ ਹੀ ਕੰਮ ਹੋ ਰਿਹਾ ਹੋਣਾ ਸਾਰਾ?
ਹਾਂਜੀ ਭਾਜੀ।
ਠੀਕ ਹੈ ਬਾਈ, ਠੀਕ ਹੈ। ਤੇ ਆਪਾਂ ਆ ਗਏ ਬਾਈ ਪੋਰਚ ਦੇ ਵਿੱਚ, ਵਿੱਚੋਂ ਆਏ ਆਪਾਂ ਲੌਬੀ 'ਚ ਐਂਟਰ ਹੋਏ ਆ, ਲੱਕੜ ਲਿਆਂਦੀ ਪਈ ਆ ਬਾਈ, ਸਾਗਵਾਨ ਲੱਕੜ ਹੈ, ਸਾਰਾ ਇੱਕ ਨੰਬਰ ਕੰਮ ਹੋਣਾ ਸਾਰਾ ਕੋਠੀ ਦਾ। ਜੋ ਫਲੋਰ ਟਾਇਲ ਲੱਗੀ ਹੋਈ ਹੈ ਇਹਦੇ ਬਾਰੇ ਵੀ ਜਾਣਾਂਗੇ, ਜੋ ਡਾਊਨ ਸੀਲਿੰਗ ਹੋਈ ਹੈ ਇਹਦੇ ਬਾਰੇ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਇਹ ਭਰਾ ਹੋਰਾਂ ਨੇ ਡਿਜ਼ਾਈਨ ਕੀਤਾ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ। ਤੇ ਆਪਾਂ ਅੱਗੇ ਵੀ ਬਾਈ ਹੋਰਾਂ ਨਾਲ ਗੱਲਬਾਤ ਜਾਰੀ ਰੱਖਾਂਗੇ। ਕਿੱਥੇ ਕਿੱਥੇ ਕੀ ਕੀ ਬਣਾਇਆ ਬਾਈ ਉਹ ਜ਼ਰੂਰ ਦੱਸਿਓ ਹਨਾ। ਕਿੰਨੇ ਰੂਮ ਆ ਬਾਈ ਇਹਦੇ ਚ ਥੱਲੇ ਥੱਲੇ?
ਰੂਮ ਇਹਦੇ ਵਿੱਚ ਬਾਈ ਤਿੰਨ ਬੈੱਡਰੂਮ ਨੇ, ਇੱਕ ਡਰਾਇੰਗ ਰੂਮ।
ਸਟਾਰਟਿੰਗ ਦੇ ਵਿੱਚ ਪੋਰਚ ਵਿੱਚੋਂ ਐਂਟਰ ਹੋਏ ਆ, ਲੈਫਟ ਸਾਈਡ ਦੇ ਉੱਤੇ ਬਾਈ ਇਹ ਡਰਾਇੰਗ ਰੂਮ ਦਾ ਏਰੀਆ ਆ ਗਿਆ, ਇੱਕ ਗੇਟ ਬਾਹਰ ਦਿੱਤਾ ਹੈ ਨਾ, 12 ਬਾਈ 14 ਦਾ ਬਾਈ ਇਹ।
ਇਹ ਡਰਾਇੰਗ ਰੂਮ ਦਾ ਏਰੀਆ ਹੈਗਾ ਜੀ 12 ਬਾਈ 14 ਦਾ ਸਕੁਅਰ ਫੁੱਟ, 12 ਬਾਈ 14 ਦਾ ਜੀ।
ਡਾਊਨ ਸੀਲਿੰਗ ਵੀ ਸੋਹਣੀ ਹੋਈ ਹੋਈ ਹੈ ਬਾਈ ਹਨਾ। ਤੇ ਬਾਈ ਜੇ ਆਪਾਂ ਗੱਲ ਕਰੀਏ ਤੇ ਇਹਦੇ ਚ ਬੈੱਡਰੂਮ ਆ ਗਿਆ।
ਬੈੱਡਰੂਮ ਇਹ ਹੈਗਾ ਜੀ।
ਅੱਛਾ ਬਾਈ, ਆਹ ਬੈੱਡਰੂਮ ਆ ਗਿਆ ਜੀ। ਤੇ ਇਹਦੇ ਚ ਭਰਾ ਜੀ ਨੇ ਕਿਹਾ ਸਾਰਾ ਕੰਮ ਹੋਇਆ ਹੋਇਆ ਨਾ, ਜਿੰਨਾ ਵੀ ਇਹਦਾ ਕੰਮ ਹੋਇਆ, ਜਿਵੇਂ ਇਹਨੂੰ ਡਿਜ਼ਾਈਨ ਤੁਸੀਂ ਕੀਤਾ, ਮੰਨ ਕੇ ਚੱਲੋ ਇਹਦੇ ਚ ਆਪਾਂ ਜਿਵੇਂ ਫਲੋਰ ਟਾਇਲ ਆ ਗਈ, ਪੀਓਪੀ ਡਾਊਨ ਸੀਲਿੰਗ ਆ ਗਈ ਜਾਂ ਲੱਕੜ ਦਾ ਕੰਮ, ਇਹਦੇ ਬਾਰੇ ਜ਼ਰੂਰ ਵਿਸਤਾਰ ਚ ਦੱਸਿਓ ਬਾਈ, ਇਹ ਕਿੱਥੋਂ ਤੁਸੀਂ ਖਰੀਦੀ ਹੈ?
ਹਾਂਜੀ ਹਾਂਜੀ, ਇਹ ਆਪਾਂ ਜੀ ਆਪਣਾ ਫਲੋਰ ਟਾਇਲ ਦਾ ਦੇਖੀਏ ਤਾਂ ਫਲੋਰ ਟਾਇਲ ਆਪਾਂ ਨੇ ਗੋਰਾ ਟਾਇਲ ਵਾਲੇ ਤੋਂ ਲਿਆਂਦੀ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਡਾਊਨ ਸੀਲਿੰਗ ਦੇ ਪੀਓਪੀ ਦਾ ਸਿਸਟਮ ਆਪਣੇ ਕੋਲਾਂ ਤੋਂ, ਮਾਨ ਪੇਂਟ ਦੀ ਦੁਕਾਨ ਤੋਂ ਆਇਆ ਜੀ।
ਠੀਕ ਹੈ ਜੀ, ਉਹ ਤੁਹਾਡਾ ਆਪਣਾ ਬਾਈ?
ਹਾਂਜੀ, ਉਹ ਆਪਣਾ ਜੀ, ਆਪਣਾ ਖੁਦ ਦਾ।
ਤੇ ਮਾਨ, ਉਹਦਾ ਨਾਮ ਦੱਸ ਦਿਓ ਬਾਈ ਆਪਾਂ।
Maan paint and sanitary store Kolan.
ਠੀਕ ਹੈ, ਉਹਦਾ ਸਾਰਾ ਜਿਹੜਾ ਇਹਦਾ ਕੰਮ, ਇਹਦਾ ਮਟੀਰੀਅਲ ਉਹ ਸਾਰਾ ਇੱਥੋਂ ਆਇਆ। ਤੇ ਇੱਧਰ ਆ ਗਿਆ ਜੀ ਪਹਿਲਾ ਬੈੱਡਰੂਮ।
ਹਾਂਜੀ,
ਡਿਜ਼ਾਈਨ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਬਾਈ ਉਹਨਾਂ ਨੇ ਡਿਜ਼ਾਈਨ ਕੀਤੀ ਹੈ। ਬਾਈ, ਇਹਦਾ 3D elevation ਲਾ ਦਾਂਗੇ ਨਾਲ, ਹਨਾ?
ਹਾਂ, ਇਹ ਲਾ ਦਾਂਗੇ।
ਤੇ ਇੱਧਰ ਆ ਗਿਆ ਬਾਈ।
ਇਹ ਕਾਮਨ ਬਾਥਰੂਮ ਆ ਗਿਆ ਬਾਈ।
ਅੱਛਾ, ਇਹਦੇ ਚ ਟਾਇਲ ਲੱਗ ਗਈ ਹੋਈ ਬਾਈ?
ਹਾਂਜੀ, ਟਾਇਲ ਆ ਗਈ ਜੀ ਹੱਦ ਤੱਕ।
ਆ ਦੇਖੋ ਟਾਇਲ ਬਾਈ, ਬਹੁਤ ਵਧੀਆ ਸਟਾਈਲਿਸ਼ ਦੀ ਟਾਇਲ ਲੱਗੀ ਆ, ਲਾਈਟ ਜਿਹੇ ਕਲਰ ਦੀ, ਹਨਾ?
ਹਾਂਜੀ।
ਤੇ ਬਾਈ ਬੈੱਡਰੂਮਾਂ ਬਾਰੇ ਵੀ ਦੱਸੀ ਚਲੋ। ਉਧਰ ਕਿਚਨ ਆ ਗਿਆ।
ਉਧਰ ਕਿਚਨ ਆ ਗਿਆ ਜੀ।
ਕਾਫੀ ਖੁੱਲਾ ਬਾਈ ਕਿਚਨ, ਕਿੰਨੇ ਬਾਈ ਕਿੰਨੇ ਦਾ?
12 ਬਾਈ 15 ਦਾ ਜੀ।
12 ਬਾਈ ਬਹੁਤ ਖੁੱਲਾ ਬਾਈ।
15 ਦਾ। ਤੇ ਆਪਣੇ ਇੱਧਰ ਕਿਟ ਵਾਸ਼ ਤੇ ਲਾਂਡਰੀ ਏਰੀਆ ਆ ਗਿਆ ਜੀ।
ਆਹ ਦਿਖਾ ਦਿਓ ਬਾਈ, ਕਿਟ ਵਾਸ਼ ਅਲੱਗ ਤੋਂ ਜਗ੍ਹਾ ਹੈਗੀ। ਕਿਤੇ ਕਿਤੇ ਬਾਈ ਪੀਓਪੀ ਹੈ, ਕਿਤੇ ਡਾਊਨ ਸੀਲਿੰਗ ਹੈ ਨਾ?
ਹਾਂ ਜੀ।
ਤੇ ਲੱਕੜ ਇਹ ਬਾਈ ਕਿਹੜੀ ਹੈ?
ਸਾਗਵਾਨ ਬਾਈ।
ਸਾਗਵਾਨ ਸਾਰੀ ਕੋਠੀ ਦੀ ਆ ਗਈ ਬਾਈ?
ਹਾਂਜੀ, ਸਾਰੀ ਕੋਠੀ ਦੀ ਸਾਗਵਾਨ ਆ ਗਈ।
ਤੇ ਆ ਗਿਆ ਦੂਜਾ ਬੈੱਡਰੂਮ ਬਾਈ, ਜਿਹੜਾ ਕਿ ਕਿਚਨ ਦੇ ਪਿਛਲੇ ਪਾਸੇ ਹੈ, ਤੇ ਇਹ ਵੀ ਕਾਫੀ ਸੋਹਣਾ ਬਣਿਆ ਹੋਇਆ ਹੈ, ਖੁੱਲਾ ਬਣਿਆ।
ਇਹ 12 16 ਦਾ ਸਾਈਜ਼ ਹੈ ਜੀ।
ਤੇ ਇੱਧਰ ਬਾਈ ਉਹਨਾਂ ਦਾ ਪੁਰਾਣਾ ਘਰ ਹੈ, ਨੀਵਾਂ ਹੋ ਗਿਆ ਨਾ ਕਾਫੀ, ਇਹ ਕਾਫੀ ਉੱਚਾ ਚੱਕ ਕੇ ਪਾਇਆ।
ਹਾਂ, ਇਹ ਪੁਰਾਣਾ ਘਰ ਹੈ ਨਿਰਮਾਣ। ਹਾਂਜੀ।
ਤੇ ਇੱਧਰ ਬਾਈ?
ਇਹ ਬਾਥਰੂਮ ਆ ਗਿਆ ਜੀ, ਦੋਨੇ ਰੂਮਾਂ ਨਾਲ ਅਟੈਚ।
ਅੱਛਾ, ਦੋਵੇਂ ਰੂਮਾਂ ਨਾਲ ਅਟੈਚ। ਰੇਟ ਦੇਖਿਆ ਨਾ ਆਪਾਂ, ਜਿਵੇਂ ਵਾਸ਼ਰੂਮ ਦੀ ਆ ਗਈ ਸਿਲੈਕਸ਼ਨ, ਪਹਿਲਾਂ ਵਾਲੇ 'ਚ ਵੀ ਦੇਖਿਆ, ਉਹ 'ਚ ਵੀ ਤੁਸੀਂ ਲਾਈਟ ਰੱਖਿਆ ਕੰਸੈਪਟ, ਇਹਦੇ 'ਚ ਵੀ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦੀ ਬਾਈ ਸਿਲੈਕਸ਼ਨ ਫਿਰ ਤੁਸੀਂ ਆਪ ਕੀਤੀ ਹੈ?
ਨਹੀਂ, ਇਹ ਆਪਾਂ ਨੇ ਸ਼ੋਰੂਮ ਦੇ ਵਿੱਚ ਲੱਗਿਆ ਹੋਇਆ ਦੇਖਿਆ ਸੀ ਇਹ ਕਨਸੈਪਟ, ਆਪਾਂ ਨੂੰ ਦੇਖਣ 'ਚ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਠੀਕ ਹੈ, ਠੀਕ
ਤੇ ਉਹ ਆਪਾਂ, ਹਾਂ, ਲਾਈਟ ਜਿਹੜੇ ਆ ਇਹਨਾਂ ਦੇ, ਤੇ ਆਪਾਂ ਉਹੀ ਕਨਸੈਪਟ ਲਿਆ ਕੇ ਉਰੇ ਤਿਆਰ ਕਰਤਾ ਜੀ ਆਪਾਂ।
ਵੀ ਲਾਈਟ ਜਿਹਾ ਹੈਗਾ ਨਾ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਤੇ ਬਾਈ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ। ਬਾਹਰੋਂ ਤੋਂ ਦੇਖ ਹੀ ਰਹੇ ਆਪਣੇ ਭਰਾ, ਅੰਦਰ ਤੋਂ ਵੀ ਬਾਈ ਕਾਫੀ ਜਿੰਨੀ ਵੀ ਮੈਨੇਜਮੈਂਟ ਕੀਤੀ ਹੈ ਤੁਸੀਂ, ਹਨਾ? ਤੇ ਵਾਸ਼ਰੂਮ ਮੰਨ ਕੇ ਚੱਲੋ ਦੋਨਾਂ ਨਾਲ ਅਟੈਚ ਕਰ।
ਤੀਜਾ ਬੈੱਡਰੂਮ ਆ ਗਿਆ ਬਾਈ।
ਅੱਛਾ, ਤੀਜਾ ਆ ਗਿਆ ਬਾਈ, ਹਨਾ? ਹਾਂ, ਤੀਜਾ ਆ ਗਿਆ, ਉਹ ਵੀ ਆ ਗਿਆ, ਇੱਕ ਇੱਧਰ ਆ ਗਿਆ, ਦੋਨਾਂ ਨਾਲ ਵਾਸ਼ਰੂਮ ਤੇ ਡਰੈਸਿੰਗ ਏਰੀਆ ਅਟੈਚ ਨੇ, ਤੇ ਇੱਕ ਨਾਲ ਆ ਗਿਆ ਸੀ ਉਧਰ ਡਰਾਇੰਗ ਰੂਮ ਦੇ।
ਹਾਂ, ਤੀਜਾ ਬੈੱਡਰੂਮ ਆ ਗਿਆ। ਹਾਂ, ਕਾਮਨ ਕਾਮਨ ਬਾਥਰੂਮ, ਹਾਂ, ਆ ਗਿਆ।
ਤੇ ਬਾਈ ਹੁਣ ਆਪਾਂ ਉੱਪਰਲਾ ਪੋਰਸ਼ਨ ਦਿਖਾਉਣੇ ਆ, ਪਰ ਬਾਈ ਨੰਬਰ ਦੇ ਦਾਂਗੇ ਆਪਾਂ, ਤੁਸੀਂ ਡਿਜ਼ਾਈਨ ਕਰਵਾਉਣਾ ਹੋਵੇ ਆਪਣਾ ਘਰ ਤਾਂ ਗੱਲਬਾਤ ਕਰ ਸਕਦੇ ਹੋ ਉੱਪਰ ਸਕਰੀਨ ਤੇ ਦਿੱਤੇ ਨੰਬਰ ਤੇ। ਤੇ ਜੋ ਵੀ ਐਦੂ ਘੱਟ ਏਰੀਆ ਡਿਜ਼ਾਈਨ ਕਰਵਾਉਣਾ ਹੋਵੇ, ਨਕਸ਼ਾ ਬਣਵਾਉਣਾ ਹੋਵੇ, ਤੇ ਬਾਈ ਵੱਧ ਏਰੀਆ ਕਰਵਾਉਣਾ ਹੋਵੇ ਤਾਂ ਬਾਈ ਹੋਰੀ ਕਰਕੇ ਦੇ ਦੇਣਗੇ ਤੁਹਾਨੂੰ। ਬਾਈ ਆਪਾਂ ਫਤਿਹਾਬਾਦ ਏਰੀਆ ਦੇ ਵਿੱਚ ਕਰ ਰਹੇ ਹਾਂ ਨਾ ਤੁਹਾਡਾ ਜਿਹੜਾ ਡਿਜ਼ਾਈਨ ਬਣਿਆ ਹੋਇਆ।
ਹਾਂਜੀ
ਤੇ ਵੈਸੇ ਆਪਾਂ ਆਪਣੇ ਆਰਕੀਟੈਕਟ ਭਰਾਵਾਂ ਦੇ ਬਣੇ ਹੋਏ ਡਿਜ਼ਾਈਨ ਸਾਰੀ ਜਗ੍ਹਾ ਦਿਖਾਉਣੇ ਬਾਈ, ਕਿਤੇ ਕਿਤੇ ਵੀ ਉਹਨਾਂ ਨੇ ਕੰਮ ਕੀਤਾ ਹੁੰਦਾ। ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜੇ ਆਪਣੇ ਭਰਾ ਡਿਜ਼ਾਈਨ ਬਣਾ ਕੇ ਦਿੰਦੇ ਆ, ਉਹਨੂੰ ਦੇਖ ਕੇ ਤੁਸੀਂ ਵੀ ਆਪਣੇ ਘਰ ਦਾ ਡਿਜ਼ਾਈਨ ਬਣਵਾ ਸਕੋ, ਹਨਾ, ਉਦਾਂ ਦਾ।
ਹਾਂਜੀ।
ਤੇ ਬਾਈ ਇੱਥੇ ਕਿੰਨੇ ਕਮਰੇ ਆ?
ਇੱਥੇ ਦੋ ਬੈੱਡਰੂਮ ਬਣੇ ਨੇ ਬਾਈ, ਇੱਕ ਨਾਲ ਬਾਥਰੂਮ ਅਟੈਚ ਆ ਤੇ ਇੱਕ ਕਾਮਨ ਆ, ਇੱਕ ਪੂਜਾ ਰੂਮ।
ਠੀਕ ਹੈ, ਠੀਕ ਹੈ ਜੀ। ਬਾਈ ਕਿ ਪਹਿਲਾਂ ਤਾਂ ਆਹ ਦੱਸੋ ਬਾਈ, ਇਹਦੇ 'ਚ ਵੀ ਟਾਇਲ ਸਿਲੈਕਸ਼ਨ ਦੇਖ ਲਓ ਬਾਈ, ਬਹੁਤ ਅਲੱਗ ਦੀ ਅਲੱਗ ਕੀਤੀ। ਵੈਸੇ ਲਾਈਟ ਨਹੀਂ ਹਜੇ ਚਾਲੂ ਹੋਈ। ਇਹ ਇੱਕੋ ਹੀ ਡਿਜ਼ਾਈਨ ਲਾਇਆ ਨਾ ਸਾਰੇ 'ਚ?
ਹਾਂ, ਸਾਰਾ ਡਾਰਕ ਲਾਇਆ ਬਾਈ।
ਬਾਥਰੂਮਾਂ ਦੀ ਸਿਲੈਕਸ਼ਨ ਬਹੁਤ ਵਧੀਆ ਕੀਤੀ ਹੋਈ ਹੈ ਬਾਈ ਹੋਰਾਂ ਨੇ। ਤੇ ਆ ਗਿਆ ਜੀ ਪਹਿਲਾ ਬੈੱਡਰੂਮ, ਹਨਾ?
ਹਾਂਜੀ, ਇਹ ਉੱਪਰ ਪਹਿਲਾ ਬੈੱਡਰੂਮ ਆ ਗਿਆ, ਅੱਗੇ ਬਾਲਕਨੀ ਆ ਗਈ ਜੀ।
ਇੱਧਰ ਆਹ ਬਾਲਕੋਨੀ ਆ ਗਈ ਬਾਈ, ਦਿਖਾ ਦਿਓ।
ਇਹ ਬਾਲਕਨੀ।
ਤੇ ਦੂਜਾ ਬੈੱਡਰੂਮ ਦਿਖਾਈਏ ਬਾਈ।
ਹਾਂਜੀ, ਦੂਜਾ ਬੈੱਡਰੂਮ।
ਬਾਈ, ਇੱਧਰ ਕੀ ਹੈ?
ਇਹ ਪੂਜਾ ਰੂਮ ਆ ਭਾਈ।
ਅੱਛਾ, ਪੂਜਾ ਰੂਮ ਦਾ ਕਨਸੈਪਟ ਦੇਖੋ ਬਾਈ, ਬਹੁਤ ਖੁੱਲਾ ਰੱਖਿਆ ਹੈ ਨਾ ਬਾਈ।
ਪੂਜਾ ਰੂਮ ਆਪਾਂ ਨੇ 12 ਬਾਈ 12 ਦਾ ਰੱਖਿਆ ਭਾਜੀ।
ਠੀਕ ਹੈ ਬਾਈ, ਕਈ ਵਾਰੀ ਪਾਠ ਪ੍ਰਕਾਸ਼ ਕਰਵਾਉਣਾ ਆਪਾਂ ਹਨਾ ਬਾਈ?
ਹਾਂਜੀ ਬਾਈ।
ਉਹਦੇ ਵਾਸਤੇ ਜਗ੍ਹਾ ਉਹ ਨਹੀਂ ਹੈਗਾ ਵੀ ਫਾਰਮੈਲਿਟੀ ਹੀ ਕਰਦੀ ਆਪਾਂ ਹਨਾ।
ਨਾ, ਫਾਰਮੈਲਿਟੀ ਕਰਨਾ ਤਾਂ
ਵੀ 4 ਵਜੇ ਮੰਨ ਕੇ 6 ਦਾ ਵੀ ਰੱਖ ਲੈਂਦੇ ਆ। ਇਹ ਚੀਜ਼ ਹੈ ਜਿਹੜਾ ਹਾਂ, ਮਹਾਰਾਜ ਦਾ ਸਰੂਪ ਨਹੀਂ ਟਿਕਦਾ ਬਾਈ।
ਮਹਾਰਾਜ ਦਾ ਸਰੂਪ ਨਹੀਂ ਟਿਕਦਾ ਜੀ।
ਇਹ ਤੁਸੀਂ ਕਾਫੀ ਖੁੱਲਾ ਰੱਖਿਆ ਤੇ ਏਰੀਆ ਕਹਿੰਦਾ ਉਹਦਾ ਜਦੋਂ ਕੋਠੀ ਦਾ ਏਰੀਆ ਬਹੁਤ ਸੀਗਾ ਬਾਈ, ਫਿਰ ਇਹਦੇ ਨਾਲ ਵੀ ਕੀ ਉਹ ਹੁੰਦਾ ਸੀ ਫਰਕ?
ਇਹਦੇ ਨਾਲ ਤਾਂ ਕੋਈ ਬਾਬੇ ਦੀ ਜਗ੍ਹਾ ਨਾਲ ਤਾਂ ਨਹੀਂ ਫਰਕ ਪੈਂਦਾ।
ਹਾਂ, ਇਹ ਤੁਸੀਂ ਖੁੱਲਾ ਬਣਾਤਾ।
ਹਾਂਜੀ, ਪੂਰਾ।
ਆਪਾਂ ਇੱਥੇ ਬੈਠ ਕੇ ਪਾਠ ਪੂਜਾ ਸਾਰਾ ਪਰਿਵਾਰ ਵੀ ਕਰ ਸਕਦਾ।
ਹਾਂਜੀ।
ਤੇ ਇੱਧਰ ਆ ਗਿਆ ਬਾਈ, ਇਹ ਬੈੱਡਰੂਮ ਆ ਗਿਆ ਦੂਜਾ ਬਾਈ ਉੱਪਰ। ਇੱਕ ਹੋ ਗਿਆ ਸੀਗਾ ਪੂਜਾ ਪਾਠ ਵਾਸਤੇ ਬਾਬਾ ਜੀ ਦਾ ਰੂਮ ਤੇ ਇੱਕ ਤੁਹਾਨੂੰ ਬੈੱਡਰੂਮ ਦਿਖਾਤਾ, ਨਾਲ ਉਧਰ ਵਾਸ਼ਰੂਮ ਲੌਬੀ ਨਾਲ ਅਟੈਚ ਸੀਗਾ, ਇਹਦੇ ਨਾਲ ਡਰੈਸਿੰਗ ਤੇ ਵਾਸ਼ਰੂਮ ਤੇ ਬਾਈ ਇਹਦੀ ਵੀ ਸਿਲੈਕਸ਼ਨ ਦਿਖਾ ਦਿਓ, ਬਹੁਤ ਸੋਹਣੀ ਹੋਈ ਹੋਈ ਹੈ ਬਾਈ।
ਡਰੈਸਿੰਗ ਤੇ ਵਾਸ਼ਰੂਮ ਅਟੈਚ। ਇਹਦੇ ਵਿੱਚ ਲਾਈਟ ਕਲਰ ਲਾਏ ਨੇ ਆਪਾਂ ਨੇ।
ਸਾਰੇ ਵਾਸ਼ਰੂਮਾਂ ਹਾਂ, ਸਾਰੇ ਵਾਸ਼ਰੂਮਾਂ ਦੇ ਵਿੱਚ ਬਾਈ ਉਹਨਾਂ ਨੇ ਨਾ ਜਿਹੜਾ ਟਾਇਲ ਦੀ ਸਿਲੈਕਸ਼ਨ ਹੈਗੀ, ਸਾਰਿਆਂ 'ਚ ਲਾਈਟ ਰੱਖੀ ਹੈ। ਤੇ ਚਾਰੇ ਵਾਸ਼ਰੂਮ ਤੁਸੀਂ ਕੋਠੀ ਦੇ ਵਿੱਚ ਦੇਖ ਚੁੱਕੇ ਹੋ, ਚਾਰਾਂ ਦੀ ਅਲੱਗ-ਅਲੱਗ ਸਿਲੈਕਸ਼ਨ ਹੈ ਜੀ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਬਾਈ ਉਹਨਾਂ ਦਾ ਡਿਜ਼ਾਈਨ ਇੱਧਰ ਵਿਹੜਾ ਦਿਖਾ ਦਿੰਦੇ ਬਾਈ, ਵਿਹੜੇ ਦੇ ਵਿੱਚ ਕਿਹੜੀ ਲਾਈਟ ਟਾਇਲ ਲੱਗੀ ਬਾਈ? ਆਹ ਬਰਾਂਡੇ ਦਾ ਏਰੀਆ ਆ ਗਿਆ ਬਾਈ।
ਹਾਂਜੀ, ਇਹ ਬਰਾਂਡੇ ਦਾ ਏਰੀਆ।
ਅੱਛਾ, ਇੱਧਰ ਵੀ ਬਾਈ ਕੁਛ ਕੁ ਏਰੀਆ 'ਚ ਫਲੋਰ ਟਾਇਲ ਦੂਜੀ ਲਾਈ ਹੈ, ਕੁਛ ਕੁ ਏਰੀਆ 'ਚ ਉਹੀ ਸਾਈਜ਼ ਲਾਤਾ ਜਿਹੜਾ ਅੰਦਰ ਸੀ ਨਾ।
ਹਾਂ ਜੀ।
ਤੇ ਪਾਵੇ ਵਗੈਰਾ ਲੱਗੇ ਹੋਏ ਨੇ। ਕੋਠੀ ਦਾ ਬਾਈ ਐਲੀਵੇਸ਼ਨ ਬਹੁਤ ਸੋਹਣਾ ਬਣਿਆ। ਬਾਕੀ ਤੁਸੀਂ ਦੱਸਣਾ ਜੀ ਕਿਵੇਂ ਲੱਗਿਆ ਤੁਹਾਨੂੰ ਕੋਠੀ ਦਾ ਸਾਰਾ ਪਲਾਨ, ਬਾਈ ਹੋਰਾਂ ਦਾ ਕੀਤਾ ਹੋਇਆ ਕੰਮ, ਤੇ ਵੀਡੀਓ ਨੂੰ ਸ਼ੇਅਰ ਕਰਨਾ।